ਸਤਿ ਸ੍ਰੀ ਅਕਾਲ। ਲੈ ਕੇ ਆਇਆ ਨਵੀਂ ਕਹਾਣੀ ਲੰਮੀਆਂ ਬਾਟਾਂ। ਦੁਪਹਿਰ ਦੇ ਕਰੀਬ ਇੱਕ ਵਜੇ ਦਾ ਵੇਲਾ ਏ। ਦੁਪਹਿਰ ਦੀ ਇਸ ਤਪਦੀ ਵਰਦੀ ਗਰਮੀ ਨਾਲ ਮੇਰਾ ਮੁੜਕੋ ਮੁੜਕੀ ਹੋਇਆ ਸਰੀਰ ਜ਼ਮੀਨ ਨੂੰ ਤਰ ਕਰਨ ਲੱਗ ਪਿਆ ਏ। ਗਲਾ ਬਾਰ-ਬਾਰ ਸੁੱਕੀ ਜਾ ਰਿਹਾ ਏ ਤੇ ਮੈਂ ਮੁੜ-ਮੁੜ ਆਪਣਾ ਕੰਮ ਛੱਡ ਕੇ ਮੋਟਰ ਤੇ ਪਾਣੀ ਪੀਣ ਜਾਈ ਜਾ ਰਿਹਾ ਹਾਂ। ਮੋਟਰ ਦੇ ਠੰਡੇ ਵਗਦੇ ਪਾਣੀ ਨਾਲ ਜੀਅ ਨੂੰ ਸਕੂਨ ਜਿਹਾ ਮਿਲਦਾ ਏ, ਪਰ ਜਦ ਮੁੜ ਤੋਂ ਆਪਣੇ ਹਿੱਸੇ ਆਈ ਜ਼ਮੀਨ ਨੂੰ ਪੱਧਰਾ ਕਰਨ ਲਈ ਤੁਰ ਪੈਂਦਾ ਹਾਂ ਤਾਂ ਜੋ ਅਗਲੇਰੀ ਫਸਲ ਦੀ ਤਿਆਰੀ ਕਰ ਸਕਾਂ, ਤਾਂ ਵੱਟਾਂ ਬਣਾਉਂਦੇ ਬਣਾਉਂਦੇ ਹੀ ਮੇਰਾ ਜੀਅ ਫੇਰ ਤੋਂ ਕੱਚਾ ਹੋਣ ਲੱਗ ਪੈਂਦਾ ਹੈ। ਤਿੱਖੀ ਤੇਜ਼ ਧੁੱਪ ਕਾਰਨ ਮਿੱਟੀ ਵੀ ਗਰਮ ਰੇਤ ਵਰਗੀ ਹੋਈ ਪਈ ਐ। ਧਰਤੀ ਇੰਨੀ ਗਰਮ ਹੋ ਚੱਲੀ ਏ ਕਿ ਚੱਪਲਾਂ ਦੇ ਵਿੱਚ ਮੇਰੇ ਤਾਂ ਪੈਰ ਸੜ ਰਹੇ ਨੇ। ਇੱਕਦਮ ਹੀ ਕਿਧਰੋਂ ਹਵਾ ਦਾ ਇੱਕ ਠੰਡਾ ਬੁੱਲਾ ਆਉਂਦਾ ਏ। ਹਵਾ ਦਾ ਇਹ ਇੱਕ ਠੰਡਾ ਬੁੱਲਾ ਰੂਹ ਨੂੰ ਜਿਵੇਂ ਕੋਈ ਸਕੂਨ ਜਿਹਾ ਦੇ ਜਾਂਦਾ ਏ। ਛੇਤੀ ਹੀ ਪ੍ਰਚੰਡ ਰੂਪ ਧਾਰੀ ਬੈਠੇ ਸੂਰਜ ਨੂੰ ਬੱਦਲ ਆਪਣੀ ਆਗੋਸ਼ ਵਿੱਚ ਲੈ ਲੈਂਦੇ ਹਨ। ਪੂਰਾ ਅਸਮਾਨ ਕਾਲੇ ਤੇ ਰਾਖ ਰੰਗੇ ਬੱਦਲਾਂ ਨਾਲ ਢੱਕ ਜਾਂਦਾ ਏ। ਫਿਜ਼ਾ ਵਿੱਚ ਕਿਸੇ ਪਾਸਿਓਂ ਨਮੀ ਆ ਰਲਦੀ ਏ। ਐਦਾਂ ਲੱਗਦਾ ਏ ਜਿਵੇਂ ਉੱਤਰੀ ਇਲਾਕੇ ਤੇ ਦੱਖਣੀ ਹਵਾਵਾਂ ਆਪਣਾ ਕਬਜ਼ਾ ਜਮਾਉਣ ਆ ਗਈਆਂ ਹੋਣ। ਮੌਸਮ ਵਿੱਚ ਆਇਆ ਇੱਕਦਮ ਬਦਲਾਵ ਮੇਰੇ ਮੂਡ ਵਿੱਚ ਵੀ ਬਦਲਾਵ ਲਿਆ ਦਿੰਦਾ ਏ ਤੇ ਮੈਂ ਕੁਝ ਚਿਰ ਲਈ ਕੰਮਕਾਰ ਛੱਡ ਕੇ ਮੋਟਰ ਤੇ ਜਾ ਕੇ ਬੈਠ ਜਾਂਦਾ ਹਾਂ। ਠੰਡੀ ਰੁਮਕ ਰਹੀ ਹਵਾ ਮੇਰੀ ਰੂਹ ਨੂੰ ਨਸ਼ਿਆਉਣ ਲੱਗ ਪਈ ਏ ਤੇ ਮੈਂ ਇਸ ਵੱਖਰੇ ਹੀ ਨਸ਼ੇ ਵਿੱਚ ਡੁੱਬਾ ਅੱਖਾਂ ਬੰਦ ਕਰਕੇ ਇਸ ਦਾ ਆਨੰਦ ਮਾਣਨ ਲੱਗਾ। ਅੱਖਾਂ ਬੰਦ ਕਰਨ ਦੀ ਦੇਰ ਸੀ ਕਿ ਮੈਨੂੰ ਬੰਦ ਅੱਖਾਂ ਨਾਲ ਵੀ ਕਿਸੇ ਦੀ ਝਲਕ ਜਿਹੀ ਦਿਖਾਈ ਦਿੱਤੀ। ਮੈਂ ਧਰਬਕ ਕੇ ਅੱਖਾਂ ਖੋਲ੍ਹ ਲਈਆਂ। ਕੁਦਰਤ ਦੇ ਸੋਹਣੇ ਨਜ਼ਾਰੇ ਮੇਰੇ ਸਾਹਮਣੇ ਸੀ। ਰੁੱਖ ਆਪਣੀ ਮਸਤੀ ਵਿੱਚ ਝੂਮ ਰਹੇ ਸੀ। ਬੱਦਲ ਇੱਕ ਦੂਜੇ ਪਿੱਛੇ ਨੱਸ ਨੱਸ ਰਹੇ ਸੀ। ਪੰਛੀਆਂ ਨੇ ਆਪਣੇ ਆਪਣੇ ਆਲ੍ਹਣਿਆਂ ਤੱਕ ਪਹੁੰਚਣ ਦੀ ਦੌੜ ਲਗਾਈ ਹੋਈ ਸੀ। ਇੱਕਦਮ ਹੀ ਹਨੇਰੀ ਵਗਣ ਲੱਗੀ। ਜਦ ਮਿੱਟੀ ਘੱਟਾ ਉੱਡ ਉੱਡ ਮੇਰੀਆਂ ਅੱਖਾਂ ਵਿੱਚ ਪੈਣ ਲੱਗਾ ਤੇ ਮੇਰੀਆਂ ਅੱਖਾਂ ਨੂੰ ਰੜਕ ਦੇਣ ਲੱਗ ਪਿਆ ਤਾਂ ਮੈਂ ਮੁੜ ਜ਼ੋਰ ਦੇਣੀ ਆਪਣੀਆਂ ਅੱਖਾਂ ਮੀਚ ਲਈਆਂ। ਪਰ ਇਸ ਵਾਰ ਜਿੰਨੀ ਛੇਤੀ ਮੈਂ ਅੱਖਾਂ ਮੀਚੀਆਂ, ਉਨੀ ਹੀ ਤੇਜ਼ ਰਫ਼ਤਾਰ ਨਾਲ ਮੈਨੂੰ ਮੁੜ ਉਹੀ ਝੋਲਾ ਜਿਹਾ ਪਿਆ। ਪਹਿਲਾਂ ਠੰਡੀ ਵਗਦੀ ਹਵਾ ਮੇਰੇ ਲੂੰ ਲੂੰ ਨੂੰ ਛੇੜ ਰਹੀ ਸੀ ਤੇ ਇਸ ਹਨੇਰਖਾਨੇ ਵਿੱਚੋਂ ਜਦ ਇੱਕਦਮ ਹੀ ਮੀਂਹ ਦੀ ਝੜੀ ਲੱਗ ਗਈ ਤਾਂ ਇਸਨੇ ਤਾਂ ਮੇਰੇ ਅੰਗ ਅੰਗ ਵਿੱਚ ਕੰਬਣੀ ਛੇੜਨ ਲਾ ਦਿੱਤੀ।
ਪਰ ਮੈਂ ਜਿੰਨੀ ਵਾਰ ਵੀ ਇਹਨਾਂ ਕੁਦਰਤੀ ਨਜ਼ਾਰਿਆਂ ਨੂੰ ਮਾਣਨ ਲਈ ਅੱਖਾਂ ਬੰਦ ਕਰਦਾ, ਮੈਨੂੰ ਮੁੜ-ਮੁੜ ਉਹਦਾ ਹੀ ਝੋਲਾ ਪੈਂਦਾ, ਜਿਸ ਨੇ ਕਿ ਮੇਰੇ ਪੂਰੇ ਵਜੂਦ ਵਿੱਚ ਹੀ ਤਰਥੱਲੀ ਮਚਾ ਛੱਡੀ। ਇੱਕ ਪ੍ਰੇਮ ਭਰਿਆ ਮੌਸਮ, ਉਹ ਮੇਰੇ ਅੱਗੇ-ਅੱਗੇ ਦੌੜ ਰਹੀ ਹੈ। ਉਸ ਦੇ ਲੰਮੇ ਖੁੱਲ੍ਹੇ ਵਾਲ ਹਵਾ ਵਿੱਚ ਮਸਤ ਹੋਏ ਝੂਮ ਰਹੇ ਨੇ ਤੇ ਉਹ ਇਸ ਗੱਲ ਤੋਂ ਬੇਖਬਰ ਕਿ ਉਸ ਦਾ ਢਿੱਲਾ ਜਿਹਾ ਜੂੜਾ ਖੁੱਲ੍ਹ ਚੁੱਕਿਆ ਏ, ਕਿਸੇ ਚੰਚਲ ਹਿਰਨੀ ਦੀ ਚਾਲ ਚੱਲਦੀ ਮੇਰੇ ਅੱਗੇ-ਅੱਗੇ ਏ ਤੇ ਮੈਂ ਇਸ ਦੇ ਖੁੱਲ੍ਹੇ ਵਾਲਾਂ ਦਾ ਪਿੱਛਾ ਕਰਦਾ ਉਸ ਦੇ ਮਗਰ-ਮਗਰ ਦੌੜ ਰਿਹਾ ਹਾਂ। ਉਹ ਮੁੜ-ਮੁੜ ਮੂੰਹ ਭੁਆ ਕੇ ਮੈਨੂੰ ਵੇਖਣ ਦਾ ਯਤਨ ਕਰਦੀ ਹੈ, ਇਹ ਪੱਕਾ ਕਰਨ ਲਈ ਕਿ ਕੀ ਮੈਂ ਉਸ ਦੇ ਅਜੇ ਵੀ ਪਿੱਛਾ ਪਿੱਛਾ ਕਰ ਰਿਹਾ ਹਾਂ ਜਾਂ ਨਹੀਂ। ਜਦ ਵੀ ਉਹ ਪਿੱਛੇ ਵੇਖਦੀ ਏ, ਮੈਨੂੰ ਉਸ ਦੇ ਹੱਸਦੇ ਨੈਣਾਂ ਤੋਂ ਸਿਵਾ ਹੋਰ ਕੁਝ ਨਹੀਂ ਦਿਸਦਾ। ਮੇਰਾ ਹੱਥ ਉਸ ਦੇ ਵਾਲਾਂ ਨੂੰ ਛੋਹ ਜਾਂਦਾ ਹੈ, ਪਰ ਇਸ ਤੋਂ ਪਹਿਲਾਂ ਕਿ ਉਹ ਪੂਰਨ ਤੌਰ 'ਤੇ ਹੀ ਮੇਰੀ ਪਕੜ ਵਿੱਚ ਗ੍ਰਿਫਤਾਰ ਹੋ ਜਾਵੇ, ਉਹ ਬੀਤੀ ਰਾਤ ਦੇ ਕਿਸੇ ਖੁਆਬ ਵਾਂਗ ਗਾਇਬ ਹੋ ਜਾਂਦੀ ਹੈ ਤੇ ਮੈਂ ਭੁੱਲਿਆ ਬਿਸਰਿਆ ਜਿਹਾ ਆਪਣੀ ਹਕੀਕਤ ਦੀ ਦੁਨੀਆ ਵਿੱਚ ਮੁੜ ਪਰਤ ਆਉਂਦਾ ਹਾਂ। ਮੇਰੇ ਖਿਆਲਾਂ ਦੀ ਇਸ ਹਸੀਨ ਮਲਿਕਾ ਦਾ ਨਾਂ ਨਾਜ਼ ਏ। ਨਾਜ਼ ਇੱਕ ਅਰਸ਼ੋਂ ਉਤਰੀ ਪਰੀ ਦਾ ਨਾਂ, ਹੁਸਨ ਦੀ ਇੱਕ ਐਸੀ ਮਲਿਕਾ ਜਿਸ ਨੂੰ ਵੇਖ ਕੇ ਚੰਨ ਵੀ ਸ਼ਰਮਾ ਜਾਏ। ਨਾਂ ਦੀ ਖੂਬਸੂਰਤੀ ਇੰਨੀ ਕਿ ਬਾਰ-ਬਾਰ ਇਹੀ ਨਾਂ ਲੈਣ ਨੂੰ ਜੀਅ ਕਰੇ। ਨਾਜ਼ ਦੇ ਅੰਮੀ ਅੱਬੂ ਨੇ ਵੀ ਖੌਰੇ ਉਸ ਦੀ ਖੂਬਸੂਰਤੀ ਤੇ ਨਜ਼ਾਕਤ ਵੇਖ ਕੇ ਹੀ ਉਸ ਦਾ ਇਹ ਨਾਂ ਰੱਖਿਆ ਹੋਣਾ। ਪਹਿਲੀ ਵਾਰ ਜਦ ਅਸੀਂ ਮਿਲੇ ਤਾਂ ਇੱਕ ਦਰਗਾਹ 'ਤੇ ਮਿਲੇ। ਮੇਰਾ ਮੇਰੇ ਨਾਲ ਮੇਰਾ ਇੱਕ ਦੋਸਤ ਬਸ਼ੀਰ ਵੀ ਸੀ। ਮੈਂ ਤਾਂ ਦਰਗਾਹ 'ਤੇ ਮੱਥਾ ਟੇਕਣ ਹੀ ਆਇਆ ਸੀ, ਪਰ ਬਸ਼ੀਰ ਤਾਂ ਅੱਲਾਹ ਤਾਲਾ ਤੋਂ ਕੋਈ ਮੁਰਾਦ ਵੀ ਮੰਗਣ ਆਇਆ ਸੀ। ਨਾਜ਼ ਵੀ ਉਸੇ ਦਿਨ ਆਪਣੀ ਇੱਕ ਸਹੇਲੀ ਰਿਹਾਨਾ ਨਾਲ ਇਸ ਦਰਗਾਹ 'ਤੇ ਮੱਥਾ ਟੇਕਣ ਲਈ ਆਈ ਹੋਈ ਸੀ। ਦਰਗਾਹ ਦੇ ਬਾਹਰ ਬਣੀ ਜਗ੍ਹਾ 'ਤੇ ਇੱਕ ਵੱਡਾ ਸਾਰਾ ਬੋਹੜ ਸੀ, ਜਿਸ 'ਤੇ ਲੋਕੀ ਧਾਗੇ ਬੰਨ੍ਹਣ ਆਇਆ ਕਰਦੇ ਸੀ। ਲੋਕਾਂ ਦਾ ਮੰਨਣਾ ਸੀ ਕਿ ਇਹ ਰੁੱਖ ਲੋਕਾਂ ਦੀਆਂ ਸਾਰੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ। ਜਦ ਸਾਨੂੰ ਵੀ ਦਰਗਾਹ 'ਤੇ ਆਏ ਲੋਕਾਂ ਤੋਂ ਪਤਾ ਚੱਲਿਆ ਕਿ ਇੱਥੇ ਕੋਈ ਐਸਾ ਬੋਹੜ ਵੀ ਹੈ ਜਿਸ ਨੂੰ ਸਾਰੇ ਬੋਹੜ ਬਾਬਾ ਦੇ ਨਾਂ ਤੋਂ ਜਾਣਦੇ ਹਨ ਤੇ ਜੋ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦਾ ਹੈ, ਤਾਂ ਅਸੀਂ ਵੀ ਬੋਹੜ ਬਾਬੇ ਕੋਲ ਜਾ ਪਹੁੰਚੇ। ਪਹਿਲਾਂ ਮੇਰੇ ਦੋਸਤ ਬਸ਼ੀਰ ਨੇ ਬੋਹੜ ਨੂੰ ਧਾਗਾ ਬੰਨ੍ਹ ਦਿੱਤਾ ਤੇ ਮੇਰੇ ਪੁੱਛਣ 'ਤੇ ਮੈਨੂੰ ਵੀ ਦੱਸ ਦਿੱਤਾ ਕਿ ਉਸਨੇ ਬੋਹੜ ਬਾਬਾ ਤੋਂ ਛੇਤੀ ਹੀ ਇੱਕ ਔਲਾਦ ਬਖਸ਼ਣ ਦੀ ਮੁਰਾਦ ਮੰਗੀ ਹੈ।
ਬਸ਼ੀਰ ਵਿਆਹਿਆ ਵਰਿਆ ਸੀ, ਪਰ ਅਜੇ ਤੱਕ ਰੱਬ ਨੇ ਉਸਦੀ ਝੋਲੀ ਇੱਕ ਔਲਾਦ ਤੋਂ ਸੱਖਣੀ ਰੱਖੀ ਹੋਈ ਸੀ, ਜਿਸ ਕਰਕੇ ਬਸ਼ੀਰ ਆਏ ਦਿਨ ਦਰਗਾਹਾਂ 'ਤੇ ਮੱਥਾ ਟੇਕਣ ਜਾਂਦਾ ਰਹਿੰਦਾ। ਜਦ ਮੈਂ ਧਾਗਾ ਬੰਨ੍ਹਿਆ ਤਾਂ ਇੱਕਦਮ ਆਏ ਹਵਾ ਦੇ ਬੁੱਲੇ ਨਾਲ ਮੇਰਾ ਧਾਗਾ ਉੱਡ ਕੇ ਦੂਰ ਕਿਤੇ ਜਾ ਡਿੱਗਾ। ਮੈਂ ਧਾਗਾ ਲੱਭਦਾ ਲੱਭਦਾ ਬੋਹੜ ਦੇ ਪਿਛਲੇ ਪਾਸੇ ਆਣ ਖਲੋਇਆ ਤੇ ਇੱਧਰ-ਉੱਧਰ ਜ਼ਮੀਨ 'ਤੇ ਸਰਸਰੀ ਜਿਹੀ ਨਿਗਾਹ ਮਾਰਦਾ ਹੋਇਆ ਧਾਗਾ ਟੋਲਣ ਲੱਗਾ। ਤਦੇ ਇੱਕ ਖੂਬਸੂਰਤ ਹੱਥਾਂ ਵਿੱਚ ਕਾਲਾ ਧਾਗਾ ਫੜੇ ਕਿਸੇ ਕੁੜੀ ਨੇ ਮੈਨੂੰ ਪਿੱਛਿਓਂ ਆਵਾਜ਼ ਮਾਰੀ, "ਮਖਾਂ ਸੁਣਿਓ ਜੀ, ਕੀ ਤੁਸਾਂ ਇਸ ਦੀ ਭਾਲ ਕਰ ਰਹੇ ਹੋ?" ਮੈਂ ਪਿੱਛੇ ਮੁੜਿਆ ਤਾਂ ਇੱਕ ਵਾਰਾਂ ਤਾਂ ਜਿਵੇਂ ਮੇਰੀਆਂ ਅੱਖਾਂ ਨੂੰ ਯਕੀਨ ਹੀ ਨਾ ਹੋਇਆ ਕਿ ਮੈਂ ਕੋਈ ਸੁਪਨਾ ਵੇਖ ਰਿਹਾ ਹਾਂ ਜਾਂ ਸੱਚਮੁੱਚ ਹੀ ਖੁਦਾ ਦੀ ਬਣਾਈ ਇਸ ਕਾਇਨਾਤ ਦੀ ਇੱਕ ਖੂਬਸੂਰਤ ਕਲਾਕ੍ਰਿਤੀ ਹਕੀਕਤ ਵਿੱਚ ਮੇਰੀਆਂ ਅੱਖਾਂ ਦੇ ਸਾਹਮਣੇ ਏ। ਮੈਂ ਹੈਰਾਨ ਜਿਹਾ ਹੋਇਆ ਉਹਨੂੰ ਵੇਂਹਦਾ ਰਿਹਾ ਤੇ ਉਹ ਪਰੇਸ਼ਾਨ ਜਿਹੀ ਮੈਨੂੰ ਵੇਂਹਦੀ ਰਹੀ। ਅਸੀਂ ਪਤਾ ਨਹੀਂ ਕਿੰਨਾ ਕੁ ਦੇਰ ਤੱਕ ਐਦਾਂ ਹੀ ਇੱਕ ਦੂਜੇ ਨੂੰ ਵੇਂਹਦੇ ਰਹਿੰਦੇ, ਜੇ ਮੇਰਾ ਦੋਸਤ ਬਸ਼ੀਰ ਸਾਡੇ ਦੋਹਾਂ ਵਿੱਚ ਆ ਕੋਈ ਦਖਲ ਨਾ ਦਿੰਦਾ। ਬਸ਼ੀਰ ਨੇ ਮੈਨੂੰ ਮੋਢਿਆਂ ਤੋਂ ਹਲੂਣਿਆ ਤੇ ਮੈਂ ਮੁੜ ਆਪਣੇ ਆਪ ਵਿੱਚ ਆ ਗਿਆ। ਬਸ਼ੀਰ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਨਾਜ਼ ਆਖਣ ਲੱਗੀ, "ਜੀ, ਮੈਂ ਤਾਂ ਇਹ ਧਾਗਾ ਇਹਨਾਂ ਨੂੰ ਦੇ ਰਹੀ ਸਾਂ, ਪਰ ਪਤਾ ਨਹੀਂ ਇਹ ਜਨਾਬ ਕਿੱਥੇ ਗੁੰਮੇ ਹੋਏ ਪਏ ਨੇ।" ਉਸ ਦੀ ਗੱਲ ਸੁਣ ਕੇ ਬਸ਼ੀਰ ਮੁੜ ਮੈਨੂੰ ਪੁੱਛਣ ਲੱਗਾ, "ਕੀ ਗੱਲ ਯਾਰਾ, ਕਿਹੜੀਆਂ ਗੱਲਾਂ ਵਿੱਚ ਗੁਆਚਿਆ ਪਿਆਂ?" ਮੈਂ ਬਸ਼ੀਰ ਨੂੰ ਦੱਸਣ ਹੀ ਲੱਗਾ ਸਾਂ ਕਿ ਤਦੇ ਨਾਜ਼ ਦੀ ਸਹੇਲੀ ਰਿਹਾਨਾ ਵੀ ਉੱਥੇ ਆ ਗਈ ਤੇ ਉਸ ਨੂੰ ਕਾਹਲੀ-ਕਾਹਲੀ ਬਾਂਹ ਤੋਂ ਫੜ ਕੇ ਲੈ ਗਈ। ਮੈਂ ਉਸ ਨੂੰ ਜਾਂਦੀ ਨੂੰ ਵੇਂਹਦਾ ਹੀ ਰਿਹਾ ਤੇ ਮਨ ਵਿੱਚ ਸੋਚੀ ਗਿਆ, ਕਮਲੀਏ, ਇੱਕ ਵੇਰਾ ਮੁੜ ਕੇ ਹੀ ਵੇਖ ਲਾ। ਪਰ ਕਮਲੀ ਉਹ ਨਹੀਂ, ਕਮਲਾ ਤਾਂ ਮੈਂ ਸਾਂ ਜੋ ਉਸ ਵੇਲੇ ਪਤਾ ਨਹੀਂ ਕਿੱਥੇ ਗੁਆਚਿਆ ਪਿਆ ਸਾਂ, ਜਦ ਉਹ ਆਪਣੇ ਹੱਥੀਂ ਮੈਨੂੰ ਧਾਗਾ ਫੜਾ ਰਹੀ ਸੀ। ਉਹ ਜ਼ਰਾ ਦੂਰ ਕੁ ਗਈ, ਮੈਨੂੰ ਲੱਗਿਆ ਜਿਵੇਂ ਮੇਰੀ ਕੋਈ ਬਹੁਤ ਅਜ਼ੀਜ਼ ਸ਼ੈ ਮੈਥੋਂ ਖੁੱਸ ਰਹੀ ਹੋਵੇ। ਪਰ ਕਹਿੰਦੇ ਆ ਨਾ ਕਿ ਪਿਆਰ ਪੈਂਦੇ ਪੈਂਦੇ ਹੀ ਪੈਂਦਾ। ਉਹ ਜਾਂਦੀ ਜਾਂਦੀ ਇੱਕ ਵਾਰਾਂ ਫੇਰ ਤੋਂ ਧਾਗਾ ਕਿਤੇ ਗੁਆਚ ਗਈ ਤੇ ਮੈਂ ਕਮਲਿਆਂ ਵਾਂਗੂੰ ਸ਼ਾਮ ਤੀਕਰ ਉਸ ਨੂੰ ਉੱਥੇ ਹੀ ਲੱਭਦਾ ਰਿਹਾ। ਮੈਂ ਇਹ ਕਿੱਥੇ ਜਾਣਦਾ ਸਾਂ ਕਿ ਮੇਰੀ ਭਾਲ ਧਾਗੇ ਤੋਂ ਹੁੰਦੀ ਹੁੰਦੀ ਉਸ ਤੀਕਰ ਵੀ ਪੁੱਜ ਜਾਵੇਗੀ। ਘਰ ਪਹੁੰਚਿਆ ਤਾਂ ਰਹਿ ਰਹਿ ਕੇ ਬਸ ਉਸੇ ਦੇ ਹੀ ਖ਼ਿਆਲ ਆ ਰਹੇ ਸਨ। ਅੱਖਾਂ ਨੂੰ ਹਰ ਥਾਂ ਬਸ ਉਸ ਦੇ ਹੀ ਭੁਲੇਖੇ ਪੈ ਰਹੇ ਸਨ, ਜਿਵੇਂ ਉਸ ਦੀ ਤਸਵੀਰ ਮੇਰੀਆਂ ਅੱਖਾਂ ਵਿੱਚ ਘੁੰਮ ਉੱਤਰ ਗਈ ਹੋਵੇ। ਮੈਨੂੰ ਇਉਂ ਲੱਗਦਾ ਸੀ ਕਿ ਜੇ ਮੈਂ ਹੁਣੇ ਹੀ ਪਿੱਛੇ ਮੁੜ ਕੇ ਵੇਖਾਂ ਤਾਂ ਮੈਨੂੰ ਉਹੀ ਕੁੜੀ ਮੁੜ ਦਿਸੇਗੀ, ਜਿਹੜੀ ਕਿ ਮੈਨੂੰ ਹੁਣੇ-ਹੁਣੇ ਦਰਗਾਹ 'ਤੇ ਮਿਲੀ ਸੀ।
ਐਨੇ ਨੂੰ ਬਸ਼ੀਰ ਵੀ ਘਰੇ ਆ ਜਾਂਦਾ ਹੈ। ਜੋ ਵੀ ਹੋਇਆ ਸੀ, ਸਭ ਉਸ ਦੀਆਂ ਵੀ ਅੱਖਾਂ ਸਾਹਮਣੇ ਹੀ ਹੋਇਆ ਸੀ। ਇਸ ਲਈ ਉਸਨੇ ਮੇਰੇ ਨਾਲ ਮਸ਼ਕਰੀ ਜਿਹੇ ਲਹਿਜ਼ੇ ਵਿੱਚ ਗੱਲ ਕਰਦਿਆਂ ਕਿਹਾ, "ਜਨਾਬ, ਕੀ ਤੁਸੀਂ ਇਸ ਦੀ ਭਾਲ ਕਰ ਰਹੇ ਹੋ?" ਆਪਣੇ ਹੱਥ ਵਿੱਚ ਉਹੀਓ ਧਾਗਾ ਫੜੀ ਬੈਠਾ ਬਸ਼ੀਰ ਨਾਲੇ ਤਾਂ ਧਾਗੇ ਨੂੰ ਮੇਰੀਆਂ ਅੱਖਾਂ ਮੂਹਰੇ ਨਚਾ ਰਿਹਾ ਸੀ, ਨਾਲੇ ਆਪਣੀਆਂ ਅੱਖਾਂ ਨੂੰ। ਉਸ ਦੀਆਂ ਇਹ ਅਜੀਬੋ-ਗਰੀਬ ਜਿਹੀਆਂ ਹਰਕਤਾਂ ਵੇਖ ਮੁੜ-ਮੁੜ ਮੇਰਾ ਹਾਸਾ ਨਿਕਲ ਰਿਹਾ ਸੀ। ਪਰ ਜਦ ਬਸ਼ੀਰ ਚਿਰ ਤੱਕ ਵੀ ਆਪਣੀਆਂ ਹਰਕਤਾਂ ਨਾਲ ਮੈਨੂੰ ਸਤਾਉਣੋਂ ਨਾ ਹਟਿਆ ਤਾਂ ਮੈਂ ਬਸ਼ੀਰ ਤੇ ਖਿਝ ਗਿਆ। "ਓਏ, ਹੁਣ ਬੱਸ ਵੀ ਕਰ, ਕੀ ਨਿਆਣਿਆਂ ਵਾਂਗੂ ਛੇੜ ਪਾ ਕੇ ਬਹਿ ਗਿਆ ਏਂ?" ਮੇਰੀ ਖਿਝ ਨਾਲ ਉਹ ਹੋਰ ਚਾਂਭਲ ਗਿਆ। ਮਖਾਂ, "ਸੁਣਿਓ ਜੀ, ਕੀ ਤੁਸਾਂ ਇਸ ਦੀ ਭਾਲ ਕਰ ਰਹੇ ਹੋ?" ਬਸ਼ੀਰ ਨੇ ਮੁੜ ਤੋਂ ਧਾਗਾ ਹਵਾ ਵਿੱਚ ਲਹਿਰਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਖਿਝ ਕਾਰਨ ਮੇਰਾ ਬਹੁਤਾ ਧਿਆਨ ਨਹੀਂ ਸੀ ਗਿਆ, ਪਰ ਦੂਜੀ ਵਾਰ ਬਸ਼ੀਰ ਦੇ ਅਜਿਹਾ ਕਰਨ ਤੇ ਮੈਂ ਉਸ ਦਾ ਇਸ਼ਾਰਾ ਸਮਝ ਗਿਆ। ਉਹ ਮੈਨੂੰ ਉਹੀ ਧਾਗਾ ਵਿਖਾਉਣਾ ਚਾਹ ਰਿਹਾ ਸੀ ਜਿਹਨੂੰ ਭਾਲਦੇ-ਭਾਲਦੇ ਮੈਂ ਦੁਪਹਿਰ ਤੋਂ ਸ਼ਾਮ ਕਰ ਦਿੱਤੀ ਸੀ, ਪਰ ਤਾਂ ਵੀ ਮੇਰੇ ਹੱਥ ਪੱਲੇ ਕੁਝ ਨਹੀਂ ਸੀ ਪਿਆ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।